maharaja ranjitsingh ਦੀ ਬਹੁਤ ਵੱਡੀ ਤਾਕਤ ਜਿਹੜੀ ਆ ਬਣ ਚੁੱਕੀ ਸੀ, ਜਿਹਨੇ ਵੱਡੇ ਵੱਡੇ ਰਾਜਿਆਂ ਨੂੰ ਵੀ ਈਨ ਜਿਹੜੀ ਮਨਾਤੀ ਸੀ, ਤਾਂ ਅੰਗਰੇਜ਼ ਵੀ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਡਰਦੇ ਸੀਗੇ। ਇਹ ਸਤਲੁਜ ਦਰਿਆ ਦੇ ਵਿੱਚ ਬੇੜੀਆਂ ਦਾ ਪੁਲ ਬਣਾਇਆ ਸੀਗਾ। ਫਿਰ ਜਿਹੜਾ ਲਾਰਡ ਵਿਲੀਅਮ ਬੈਂਕਟ ਹੈ ਬੈਂਟਿਕ ਹੈ, ਫਿਰ ਉਹ ਇੱਧਰਲੇ ਪਾਸੇ ਆਇਆ ਸੀਗਾ। ਆਪਣੇ ਆਪਣੀਆਂ ਫੌਜਾਂ ਦੇ ਜੌਹਰ ਦਿਖਾਏ ਜਾਂਦੇ ਆ, ਫਿਰ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਆ ਉਹ ਸੰਧੀ ਕਰ ਲਈ ਜਾਂਦੀ, ਸਮਝੌਤਾ ਕਰ ਲਿਆ ਜਾਂਦਾ ਆ ਕਿ ਨਹੀਂ, ਇੱਦਾਂ ਨਹੀਂ ਹੋਇਆ ਵੀ ਸਿੱਧੇ ਆਏ, ਉਹਨਾਂ ਨੇ ਬਹਿ ਕੇ ਗੱਲਬਾਤ ਕੀਤੀ ਤੇ ਉਹਨਾਂ ਦੀ ਸੰਧੀ ਹੋ ਗਈ। ਦੋਵਾਂ ਦੇ ਇੱਕ ਵੱਡੇ ਇੱਥੇ ਦਰਬਾਰ ਲੱਗੇ ਸੀਗੇ ਤੇ ਦੋਵਾਂ ਦੀਆਂ ਫੌਜਾਂ ਨੇ ਇੱਥੇ ਪ੍ਰਦਰਸ਼ਨੀਆਂ ਕੀਤੀਆਂ ਸੀ, ਆਪਣੇ ਆਪਣੇ ਜੌਹਰ ਦਿਖਾਏ ਸੀਗੇ। ਤੇ ਚਲੋ ਇੱਕ ਸਿੱਖ ਰਾਜ ਦਾ ਪ੍ਰਤੀਕ ਹੈ ਇਹ ਝੰਡਾ ਤੇ ਬਹੁਤ ਮਹੱਤਤਾ ਵਾਲੀ ਜਿਹੜੀ ਆ ਥਾਂ ਆ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਰੋਪੜ, ਇਹ ਰੂਪਨਗਰ ਪੈ ਜਾਂਦਾ ਰੋਪੜ। ਇਹ ਸੰਧੀ ਇਸੇ ਕਰਕੇ ਹੋਈ ਹੈ ਜੇ ਨਾਭਾ ਪਟਿਆਲਾ ਦੇ ਜੋ ਰਾਜੇ ਸੀਗੇ, ਜੀਂਦ ਦੇ ਰਾਜੇ ਸੀਗੇ, ਰਿਆਸਤਾਂ ਸੀਗੀਆਂ, ਉਹਨਾਂ ਨੇ ਚਾਹਿਆ, ਉਹਨਾਂ ਨੇ ਅੰਗਰੇਜ਼ਾਂ ਦੀ ਛਾਂ ਲੈਣੀ ਚਾਹੀ। ਜੇ ਉਹ ਅੰਗਰੇਜ਼ਾਂ ਦੀ ਛਾਂ ਲੈ ਨਹੀਂ ਲੈਣਾ ਚਾਹੁੰਦੇ, ਜੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲ ਜਾਂਦੇ ਤਾਂ ਸਿੱਖ ਰਾਜ ਦਿੱਲੀ ਤੱਕ ਪਹੁੰਚ ਜਾਣਾ ਸੀ। ਫਿਰ ਅੰਗਰੇਜ਼ ਤਾਂ ਸ਼ਿਵਾਲਿਕ ਦੀਆਂ ਜੜ੍ਹਾਂ ਦੇ ਵਿੱਚ ਜੋ ਇਹ ਸਤਲੁਜ ਦਰਿਆ ਨਿਕਲ ਕੇ ਜਾ ਰਿਹਾ, ਤੁਹਾਨੂੰ ਉਹਦੇ ਬਾਰੇ ਦੱਸਾਂਗੇ ਤੇ ਨਾਲ ਹੀ ਜਿਹੜੀ ਪਿੱਛੇ ਸਾਡੇ ਤਸਵੀਰ ਲੱਗੀ ਹੋਈ ਹੈ, ਜਿਹੜੀ ਪੰਜਾਬ ਦੀ ਸਰਹੱਦ ਹੈ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਇਸ ਪੰਜਾਬ ਦੀ ਸਰਹੱਦ ਦੇ ਦੇ ਉੱਤੇ ਜਿਹੜੀ ਹੈ ਇਹ ਤਸਵੀਰ ਲੱਗੀ ਹੋਈ ਹੈ, ਜਿੱਥੇ ਤੱਕ ਸਿੱਖ ਰਾਜ ਹੋਇਆ ਕਰਦਾ ਸੀ। ਤਾਂ ਉਹ ਤਸਵੀਰ ਦੇ ਵਿੱਚ ਜਿਹੜੀ ਹੈ ਕੀ ਕੀ ਜਿਹੜੀ ਹੈ ਤਸਵੀਰ ਦੇ ਵਿੱਚ ਕਿਹੜੇ ਕਿਹਨਾਂ ਦੀ ਤਸਵੀਰ ਹੈ, ਇਹ ਕਿਸ ਦੇ ਨਾਲ ਜਿਹੜੀ ਆ ਸੰਧੀ ਹੋਈ ਸੀ। ਤਾਂ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ੂਮ ਕਰਕੇ ਦਿਖਾ ਦੇਵੇ ਕਿ ਮਹਾਰਾਜਾ ਰਣਜੀਤ ਸਿੰਘ ਤੇ ਲਾਰਡ ਵਿਲੀਅਮ ਬੈਂਕਟ, ਜਿਨ੍ਹਾਂ ਜਿਹੜੇ ਅੰਗਰੇਜ਼ਾਂ ਦੇ ਉਸ ਵੇਲੇ ਦੇ ਜਰਨਲ ਸੀਗੇ, ਉਹਨਾਂ ਦੇ ਨਾਲ ਮੀਟਿੰਗ ਹੋਈ ਸੀ, ਸੰਧੀ ਹੋਈ ਸੀਗੀ। ਕਿਉਂਕਿ ਜੇ ਗੱਲ ਕਰ ਲਈਏ ਤਾਂ ਮਾਲਵੇ ਵਾਲੇ ਪਾਸੇ ਜੀਂਦ ਜੀਂਦ ਦੀਆਂ ਜੋ ਰਿਆਸਤਾਂ ਸੀਗੀਆਂ, ਇਸ ਤੋਂ ਇਲਾਵਾ ਹੋਰ ਵੀ ਕਈ ਸਾਰੀਆਂ ਰਿਆਸਤਾਂ ਸੀ ਤੇ ਪਟਿਆਲਾ ਤੇ ਨਾਭਾ ਦੀ ਜੋ ਰਿਆਸਤ ਸੀ ਉਹਨਾਂ ਦੀ ਆਪਸੀ ਜਿਹੜਾ ਕਲੇਸ਼ ਪੈ ਗਿਆ ਸੀ, ਜਿਸ ਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਫਿਰ ਮਾਲਵੇ ਵਾਲੇ ਪਾਸੇ ਐਂਟਰ ਹੋਏ ਸੀ। ਪਰ ਉਸ ਦੇ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਖਦਸ਼ਾ ਹੋ ਗਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਸ ਤਰੀਕੇ ਦੇ ਨਾਲ ਸਾਰੀਆਂ ਮਿਸਲਾਂ ਨੂੰ ਆਪਣੇ ਨਾਲ ਰਲਾ ਕੇ ਜਿਹੜਾ ਆ ਇੱਕ ਸਿੱਖ ਰਾਜ ਕਾਇਮ ਕਰ ਲਿਆ, ਇੱਕ ਸਿੱਖ ਰਾਜ ਜਿਹੜਾ ਆ ਉਹ ਕਾਇਮ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਨੇ। ਜਿੰਨੀਆਂ ਮਿਸਲਾਂ ਸੀਗੀਆਂ ਲਾਹੌਰ ਵਾਲੇ ਪਾਸੇ, ਇੱਧਰ ਚੜ੍ਹਦੇ ਵਾਲੇ ਪਾਸੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਜਿੱਧਰਲੇ ਪਾਸੇ ਦੁਆਬਾ ਆ, ਮਾਝਾ ਆ, ਇਹ ਸਾਰੇ ਪਾਸੇ ਜੋ ਵੀ ਮਿਸਲਾਂ ਸੀਗੀਆਂ ਜੰਮੂ ਕਸ਼ਮੀਰ ਤੱਕ, ਉਹ ਸਾਰੀਆਂ ਮਿਸਲਾਂ ਰਾਜੇ ਆਪਣੇ ਅਧੀਨ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਕੇ ਕਰ ਲਏ ਸੀਗੇ। ਜਿਸ ਦੇ ਬਾਅਦ ਲਾਹੌਰ ਤੋਂ ਲੈ ਕੇ ਜਿਹੜਾ ਆ ਸਿੱਖ ਰਾਜ ਮੁਲਤਾਨ ਤੱਕ, ਪਿਸ਼ਾਵਰ ਤੱਕ ਜਿਹੜਾ ਫੈਲ ਗਿਆ ਸੀ, ਜੰਮੂ ਕਸ਼ਮੀਰ ਲਦਾਖ ਤੱਕ ਫੈਲ ਗਿਆ ਸੀ। ਤਾਂ ਉਸ ਦੇ ਬਾਅਦ ਹੁਣ ਮਹਾਰਾਜਾ ਰਣਜੀਤ ਸਿੰਘ ਜਦੋਂ ਪਟਿਆਲੇ ਵਾਲੇ ਪਾਸੇ ਆਉਣ ਲੱਗੇ ਤਾਂ ਜਿਹੜੇ ਛੋਟੀਆਂ-ਛੋਟੀਆਂ ਰਿਆਸਤਾਂ ਸੀ, ਜਾਂ ਆਪਾਂ ਕਹਿ ਦਈਏ ਕਿ ਜੋ ਪਟਿਆਲੇ ਵਾਲੇ ਪਾਸੇ, ਜੋ ਮਾਲਵੇ ਵਾਲੇ ਪਾਸੇ ਵੱਡੀਆਂ ਰਿਆਸਤਾਂ ਸੀਗੀਆਂ, ਤਾਂ ਉਹ ਰਿਆਸਤਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਖਤਰਾ ਹੋ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਇੱਧਰਲੀਆਂ ਜਿਹੜੀਆਂ ਰਿਆਸਤਾਂ ਇਹਨਾਂ ਨੂੰ ਵੀ ਜਿੱਤ ਕੇ ਸਿੱਖ ਰਾਜ ਵਿੱਚ ਸ਼ਾਮਲ ਕਰ ਲਵੇਗਾ ਤਾਂ ਅਸੀਂ ਬਿਲਕੁਲ ਖਤਮ ਹੋ ਜਾਣਾ। ਤਾਂ ਜਿਹੜੇ ਛੋਟੇ ਰਾਜੇ ਜਿਹੜੇ ਛੋਟੇ ਰਾਜੇ ਹੁੰਦੇ ਸੀ, ਜਾਂ ਕਹਿ ਸਕਦੇ ਜਿਹੜੀਆਂ ਰਿਆਸਤਾਂ ਸੀਗੀਆਂ, ਇਹ ਕੁਛ ਹਿੱਸਿਆਂ ਵਿੱਚ ਇਹਨਾਂ ਦਾ ਰਾਜ ਹੁੰਦਾ ਸੀਗਾ, ਪਰ ਇਹ ਸਿਕਿਉਰਿਟੀ ਲੈਂਦੀਆਂ ਹੁੰਦੀਆਂ ਸੀਗੀਆਂ ਜੋ ਮੌਕੇ ਦੇ ਵੱਡੇ ਰਾਜੇ ਹੁੰਦੇ ਸਨ। ਮੌਕੇ ਦੇ ਵੱਡੇ ਰਾਜੇ ਸਨ, ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ, ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉਸ ਵੇਲੇ ਜੋ ਉਸ ਵਕਤ ਦੀ ਆਪਾਂ ਗੱਲ ਕਰ ਲਈਏ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਅੰਗਰੇਜ਼ਾਂ ਦਾ ਰਾਜ ਸੀਗਾ। ਤਾਂ ਜਿਹੜੇ ਫਿਰ ਮਾਲਵੇ ਦੇ ਵਿੱਚ ਜਿਹੜੀਆਂ ਰਿਆਸਤਾਂ ਸੀਗੀਆਂ, ਨਾਭਾ ਰਿਆਸਤ, ਪਟਿਆਲਾ ਰਿਆਸਤ, ਜੀਂਦ ਰਿਆਸਤ ਸੀਗੀ, ਤਾਂ ਇਹਨਾਂ ਨੇ ਜਿਹੜਾ ਆ ਸ਼ਰਨ ਲੈ ਲਈ ਅੰਗਰੇਜ਼ਾਂ ਦੀ। ਤੇ ਅੰਗਰੇਜ਼ ਫਿਰ ਇੱਥੇ ਆਏ, ਅੰਗਰੇਜ਼ਾਂ ਦੇ ਨਾਲ ਸਮਝੌਤਾ ਹੁੰਦਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਦਾ ਕਿ ਭਾਈ ਤੁਸੀਂ ਇੱਧਰਲੀ ਸਰਹੱਦ ਨਹੀਂ ਟੱਪਣਾ, ਅਸੀਂ ਉੱਧਰਲੀ ਸਰਹੱਦ ਨਹੀਂ ਟੱਪਣਾ। ਤਾਂ ਫਿਰ ਇੱਥੇ ਤੱਕ ਜਿਹੜਾ ਆ ਇਹ ਨਿਸ਼ਾਨ ਸਾਹਿਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਵੱਲੋਂ ਗੱਡਿਆ ਜਾਂਦਾ ਆ, ਜੋ ਨਿਸ਼ਾਨ ਸਾਹਿਬ ਅੱਜ ਵੀ ਝੂਲਦਾ, ਜਿਸ ਨੂੰ ਹੈਰੀਟੇਜ ਪਾਰਕ ਵੀ ਕਹਿੰਦੇ ਆ। ਤਾਂ ਇੱਥੇ ਤੱਕ ਜਿਹੜੀ ਆ ਸਰਹੱਦ ਕਾਇਮ ਹੁੰਦੀ ਆ ਤੇ ਉਸ ਦੇ ਬਾਅਦ ਫਿਰ ਜਿਹੜਾ ਆ ਇਹ ਦਿੱਲੀ ਤੱਕ ਜਿਹੜਾ ਜੋ ਰਿਆਸਤਾਂ ਸੀਗੀਆਂ, ਉਹ ਸਾਰੀਆਂ ਰਿਆਸਤਾਂ ਅੰਗਰੇਜ਼ਾਂ ਦੇ ਅਧੀਨ ਚਲੇ ਜਾਂਦੀਆਂ। ਪਰ ਉਹੀ ਗੱਲ ਹੁੰਦੀ ਕਿ ਜਿੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਜੇ ਮੁਲਤਾਨ ਪਿਸ਼ਾਵਰ ਤੱਕ ਜਿਹੜਾ ਆ ਉਹ ਰਾਜ ਫੈਲਿਆ ਹੋਇਆ ਸੀ, ਜੇ ਇਹ ਵੀ ਰਿਆਸਤਾਂ ਨਾਲ ਰਲ ਜਾਂਦੀਆਂ ਤਾਂ ਪੰਜਾਬ ਜਿਹੜਾ ਆ ਇੱਕ ਹੋਰ ਵੱਡਾ ਜਿਹੜਾ ਇੱਕ ਸਿੱਖਾਂ ਦਾ ਕਹਿ ਸਕਦੇ ਸਿੱਖ ਰਾਜ ਬਣ ਜਾਣਾ ਸੀਗਾ ਤੇ ਇਹ ਸਿੱਖ ਰਾਜ ਫਿਰ ਕਦੇ ਖਤਮ ਵੀ ਜਿਹੜਾ ਉਹ ਨਹੀਂ ਹੋਣਾ ਸੀਗਾ। ਤਾਂ ਕਿਤੇ ਨਾ ਕਿਤੇ ਉਹਨਾਂ ਨੇ ਫਿਰ ਜਿਹੜੀਆਂ ਰਿਆਸਤਾਂ ਸੀ ਪਟਿਆਲਾ ਤੇ ਜੋ ਨਾਭਾ ਦੀਆਂ ਰਿਆਸਤਾਂ, ਫਰੀਦਕੋਟ ਰਿਆਸਤ ਹੋ ਗਈ, ਸ਼ਿਸ਼ੋ ਸ਼ਿਸ਼ਰੋਲ ਰਿਆਸਤ ਹੋ ਗਈ, ਜੀਂਦ ਦੀ ਰਿਆਸਤ ਹੋ ਗਈ, ਇਹਨਾਂ ਨੇ ਜਦੋਂ ਸਹਾਰਾ ਫਿਰ ਅੰਗਰੇਜ਼ਾਂ ਦਾ ਲਿਆ, ਫਿਰ ਅੰਗਰੇਜ਼ਾਂ ਨੇ ਹੌਲੀ ਹੌਲੀ ਇਹਨਾਂ ਨੂੰ ਖਤਮ ਕਰ ਦਿੱਤਾ। ਉਸ ਦੇ ਬਾਅਦ ਸਿੱਖ ਰਾਜ ਵੱਲ ਵੀ ਉਹਨਾਂ ਦੇ ਕਦਮ ਵਧੇ। ਤਾਂ ਨਾਲ ਇੱਥੇ ਇੱਕ ਬੋਰਡ ਲੱਗਿਆ, ਆਪਾਂ ਤੁਹਾਨੂੰ ਨਾਲ ਨਾਲ ਬੋਰਡ ਵੀ ਜਿਹੜਾ ਆ ਪੜ੍ਹਾਉਂਦੇ ਚੱਲਦੇ ਕਿ ਇਸ ਬੋਰਡ ਦੇ ਉੱਤੇ ਜਿਹੜਾ ਆ ਉਹ ਕੀ ਕੀ ਲਿਖਿਆ ਹੋਇਆ ਵਾ। ਇਸ ਦੇ ਉੱਤੇ ਸੰਨ ਅਠਾਰਾਂ ਸੌ ਇਕੱਤੀ ਤੱਕ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਵਿੱਚ ਇੱਕ ਵਿਸ਼ਾਲ ਰਾਜ ਸਥਾਪਿਤ ਕਰ ਲਿਆ ਸੀ, ਜਿਸ ਵਿੱਚ ਜਿਹੜਾ ਸੂਬਾ ਮੁਲਤਾਨ ਵੀ ਸ਼ਾਮਲ ਸੀ। ਮੁਲਤਾਨ ਤੱਕ ਉਹ ਇਸ ਦੇ ਵਿੱਚ ਲਿਖਿਆ, ਉਹ ਸਿੰਧ ਵਿੱਚ ਵੀ ਆਪਣਾ ਰਾਜ ਜਿਹੜਾ ਆ ਵਿਸਥਾਰ, ਉਹਨਾਂ ਨੇ ਸਿੰਧ ਤੱਕ ਜਿਹੜਾ ਆਪਣਾ ਰਾਜ ਵਿਸਥਾਰ ਕਰਨਾ ਚਾਹੁੰਦੇ ਸੀਗੇ। ਸਿੰਧ ਇੱਕ ਖੁਸ਼ਹਾਲ ਇਲਾਕਾ ਸੀ ਅਤੇ ਇੱਥੇ ਸਮੁੰਦਰ ਦੇ ਰਸਤੇ ਰਾਹੀਂ ਜਿਹੜਾ ਆ ਇੱਕ ਨਵਾਂ ਵਪਾਰ ਵੀ ਕੀਤਾ ਜਿਹੜਾ ਉਹ ਜਾ ਸਕਦਾ ਸੀਗਾ, ਪਰ ਅੰਗਰੇਜ਼ਾਂ ਦੀ ਨਜ਼ਰ ਵੀ ਜਿਹੜੀ ਹੈ ਇਸ ਸਿੰਧ ਦੇ ਇਲਾਕੇ ਉੱਤੇ ਸੀਗੀ। ਤਾਂ ਉਸ ਨੂੰ ਲੈ ਕੇ ਜੇ ਆਪਾਂ ਪਿਛੋਕੜ 'ਚ ਲਿਖਿਆ ਵਾ, ਪਿਛੋਕੜ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਗਵਰਨਰ ਜਨਰਲ ਵਿਲੀਅਮ ਬੈਂਟਿਕ ਦੇ ਦਰਮਿਆਨ ਇੱਕ ਮਹੱਤਵਪੂਰਨ ਮਿਲਣੀ ਜਿਹੜੀ ਹੈ ਇੱਥੇ ਮਿਲਣੀ ਰੱਖੀ ਤੇ ਫਿਰ ਸਤਲੁਜ ਦੇ ਕੰਢੇ ਉੱਤੇ ਹੋਈ। ਲਾਰਡ ਬੈਂਟਿੰਗ ਉੱਨੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਸ਼ਿਮਲਾ ਤੋਂ ਚੱਲ ਕੇ ਬਾਈ ਦੀ ਸ਼ਾਮ ਨੂੰ ਰੋਪੜ ਪੁੱਜਿਆ। ਮਹਾਰਾਜਾ ਰਣਜੀਤ ਸਿੰਘ ਪੱਚੀ ਪੱਚੀ ਦੀ ਸਵੇਰ ਨੂੰ ਲਾਹੌਰ ਤੋਂ ਆਏ ਦੋ ਦਰਬਾਰ ਇੱਕ ਦੂਜੇ ਦੇ ਸਾਹਮਣੇ ਜਿਹੜੇ ਆ ਨਦੀ ਦੇ ਕੰਢਿਆਂ 'ਤੇ ਲਾਏ ਗਏ ਅਤੇ ਦੋਹਾਂ ਦੀ ਸ਼ਾਨ ਇੱਕ ਦੂਜੇ ਨੂੰ ਮਾਤ ਪਾਉਂਦੀ ਸੀ। ਇਹਦਾ ਮਤਲਬ ਇਸ ਲਾਈਨ ਦੇ ਵਿੱਚ ਇਹ ਲਿਖਿਆ ਵੀ ਦੋਹਾਂ ਦੀ ਸ਼ਾਨ ਇੱਕ ਦੂਜੇ ਨੂੰ ਜਿਹੜੀ ਆ ਮਾਤ ਪਾਉਂਦੀ ਸੀਗੀ। ਦੋਵਾਂ ਦੇ ਇੱਕ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਇੱਥੇ ਲਿਖਿਆ ਹੋਇਆ ਵੀ ਦਰਬਾਰ ਲੱਗੇ ਇੱਕ ਦੂਜੇ ਸਾਹਮਣੇ, ਇੱਦਾਂ ਨਹੀਂ ਹੋਇਆ ਵੀ ਸਿੱਧੇ ਆਏ ਉਹਨਾਂ ਨੇ ਬਹਿ ਕੇ ਗੱਲਬਾਤ ਕੀਤੀ ਤੇ ਉਹਨਾਂ ਦੀ ਸੰਧੀ ਹੋ ਗਈ। ਦੋਵਾਂ ਦੇ ਇੱਕ ਵੱਡੇ ਇੱਥੇ ਦਰਬਾਰ ਲੱਗੇ ਸੀਗੇ ਤੇ ਦੋਵਾਂ ਦੀਆਂ ਫੌਜਾਂ ਨੇ ਇੱਥੇ ਪ੍ਰਦਰਸ਼ਨੀਆਂ ਕੀਤੀਆਂ ਸੀ, ਆਪਣੇ ਆਪਣੇ ਜੌਹਰ ਦਿਖਾਏ ਸੀਗੇ। ਤੇ ਚਾਹੇ ਉਹ ਅੰਗ ਕਿਉਂਕਿ ਉਸ ਵੇਲੇ ਦੋ ਵੱਡੀਆਂ ਤਾਕਤਾਂ ਭਾਰਤ ਦੇ ਵਿੱਚ ਸੀਗੀਆਂ, ਅੰਗਰੇਜ਼ਾਂ ਦੀ ਵੱਡੀ ਤਾਕਤ ਸੀਗੀ, ਦੂਸਰੇ ਪਾਸੇ maharaja ranjitsingh ਦੀ ਬਹੁਤ ਵੱਡੀ ਤਾਕਤ ਜਿਹੜੀ ਆ ਬਣ ਚੁੱਕੀ ਸੀ, ਜਿਹਨੇ ਵੱਡੇ ਵੱਡੇ ਰਾਜਿਆਂ ਨੂੰ ਵੀ ਈਨ ਜਿਹੜੀ ਮਨਾਤੀ ਸੀ। ਤਾਂ ਅੰਗਰੇਜ਼ ਵੀ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਡਰਦੇ ਸੀਗੇ। ਤਾਂ ਉਨ ਉਸ ਵੇਲੇ ਉਹਨਾਂ ਨੇ ਦੋਵਾਂ ਨੇ ਦੋਵਾਂ ਦੇਸ਼ਾਂ ਦੇ ਜਾਂ ਕਹਿ ਲਈਏ ਕਿ ਕਿਉਂਕਿ ਅਲੱਗ-ਅਲੱਗ ਖਿੱਤੇ ਮਿਲੇ ਹੋਏ ਸੀਗੇ ਭਾਰਤ ਦੇ ਵਿੱਚ, ਤਾਂ ਉਹਨਾਂ ਨੇ ਆਪਣੀ ਆਪਣੀ ਜਿਹੜੀ ਆ ਸ਼ਕਤੀ ਦਿਖਾਈ। ਤਾਂ ਉੱਥੇ ਪੰਜਾਬ ਜਿਹੜਾ ਪੰਜਾਬ ਰੋਪੜ ਤੱਕ ਦਾ ਜਿਹੜਾ ਰਾਜ ਸੀ, ਲਾਹੌਰ ਮੇਨ ਦਰਬਾਰ ਸੀਗਾ, ਤਾਂ ਉੱਥੇ ਦਾ ਜੋ ਰਾਜਾ ਮਹਾਰਾਜਾ ਰਣਜੀਤ ਸਿੰਘ ਸੀ ਉਹਨਾਂ ਦੇ ਵੱਲੋਂ ਉਹਨਾਂ ਦੀ ਫੌਜ ਦੇ ਵੱਲੋਂ ਜੌਹਰ ਦਿਖਾਏ ਗਏ। ਤਾਂ ਅੱਗੇ ਵੀ ਜਿਹੜਾ ਤੁਹਾਨੂੰ ਪੜ੍ਹਾਉਂਦੇ ਚੱਲਦੇ ਕਿ ਅੱਗੇ ਇਸ ਦੇ ਵਿੱਚ ਕੀ ਲਿਖਿਆ ਹੋਇਆ ਵਾ, ਦੋਹਾਂ ਦੀ ਸ਼ਾਨ ਇੱਕ ਦੂਜੇ ਨੂੰ ਮਾਤ ਪਾਉਂਦੀ ਸੀ। ਦਰਿਆ ਦਰਿਆ ਉੱਪਰ ਇੱਕ ਬੇੜੀਆਂ ਦਾ ਪੁਲ ਬਣਾਇਆ ਗਿਆ। ਮਹਾਰਾਜਾ ਮਹਾਰਾਜਾ ਛੱਬੀ ਤਰੀਕ ਨੂੰ ਬੈਂਟਿਕ ਨੂੰ ਮਿਲਣ ਗਿਆ ਅਤੇ ਅਗਲੇ ਦਿਨ ਗਵਰਨਰ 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 ਜਨਰਲ ਮਹਾਰਾਜੇ ਨੂੰ ਮਿਲਣ ਆਇਆ। ਠੀਕ ਹੈ, ਪਹਿਲੀ ਨਵੰਬਰ ਨੂੰ ਸਮਾਗਮ ਜਿਹੜਾ ਆ ਉਹ ਇਸ ਦੇ ਵਿੱਚ ਥੋੜ੍ਹਾ ਮਤਲਬ ਸਾਨੂੰ ਦਿਖਦਾ ਘੱਟ ਹੈ, ਮਤਲਬ ਕਾਫੀ ਜ਼ਿਆਦਾ ਇਹਦੀ ਹਾਲਤ ਜਿਹੜੀ ਉਹ ਖਰਾਬ ਹੋਈ। ਹਾਲਾਂਕਿ ਇਹ ਹਾਲਤ ਵੀ ਸੁਧਾਰਨੀ ਚਾਹੀਦੀ, ਕਿਉਂਕਿ ਜੇ ਲੋਕ ਇੱਥੇ ਆਉਂਦੇ ਆ ਤਾਂ ਇਤਿਹਾਸ ਨੂੰ ਪੜ੍ਹਨਗੇ ਵੀ। ਪਰ ਇਹਦੇ ਵਿੱਚ ਮੋਟਾ-ਮੋਟਾ ਇਹੀ ਲਿਖਿਆ ਵਾ ਕਿ ਇੱਥੇ ਇੱਕ ਫਿਰ ਨਾ ਜਿਹੜਾ ਸਤਲੁਜ ਦਰਿਆ ਸੀ ਇਹਦੇ ਉੱਤੇ ਇੱਕ ਬੇੜੀਆਂ ਦਾ ਪੁਲ ਬਣਾਇਆ ਗਿਆ। ਉਹ ਬੇ ਕਿਉਂਕਿ ਪਹਿਲਾਂ ਪੱਕਾ ਪੁਲ ਹੈ ਨਾ ਸੀਗਾ, ਤਾਂ ਬੇੜੀਆਂ ਦੇ ਪੁਲ ਦੇ ਰਾਹੀਂ ਜਿਹੜਾ ਲਾਰਡ ਵਿਲੀਅਮ ਬੈਂਟਿਕ ਸੀਗਾ ਉਹ ਫਿਰ ਸਤਲੁਜ ਦੇ ਪਰਲੇ ਪਾਸੇ ਇੱਕ ਵਾਰ ਗਿਆ। ਮਹਾਰਾਜਾ ਰਣਜੀਤ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਛੱਬੀ ਤਰੀਕ ਨੂੰ ਇੱਧਰ ਆਉਂਦੇ ਨੇ, ਫਿਰ ਬੈਂਟਿਕ ਇੱਕ ਵਾਰ ਉੱਧਰ ਜਾਂਦੇ ਨੇ। ਫਿਰ ਇਹਨਾਂ ਦੀ ਆਪਸ ਦੇ ਵਿੱਚ ਸੰਧੀ ਹੁੰਦੀ ਹੈ। ਸੰਧੀ ਹੋਣ ਦੇ ਬਾਅਦ ਜਿਹੜਾ ਆ ਉਸ ਦੇ ਬਾਅਦ ਫਿਰ ਇਹਨਾਂ ਦਾ ਡਨ ਹੋ ਜਾਂਦਾ ਵੀ ਭਾਈ ਅਸੀਂ ਸਤਲੁਜ ਦਰਿਆ ਨਹੀਂ ਟੱਪਦੇ। ਅੰਗਰੇਜ਼ ਕਹਿੰਦੇ ਅਸੀਂ ਸਤਲੁਜ ਦਰਿਆ ਟੱਪ ਕੇ ਜਿਹੜਾ ਆ ਦੁਆਬੇ ਮਾਝੇ ਵੱਲ ਨੂੰ ਨਹੀਂ ਵਧਾਂਗੇ, ਲਾਹੌਰ ਵੱਲ ਨਹੀਂ ਵਧਾਂਗੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕਹਿ ਤਾ ਸਾਡੀਆਂ ਫੌਜਾਂ ਇੱਥੇ ਤੱਕ ਰਹਿਣਗੀਆਂ। ਹਾਲਾਂਕਿ ਖਾਲਸਾ ਫੌਜ ਉੱਤੇ ਇਸ ਦਾ ਕੋਈ ਫਰਕ ਨਾ ਸੀਗਾ, ਕਿਉਂਕਿ ਬਾਬਾ ਅਕਾਲੀ ਫੂਲਾ ਸਿੰਘ ਹੁਣੀ ਜਿਹੜੇ ਆ ਉਹ ਪਟਿਆਲਾ ਰਿਆਸਤ ਦੇ ਵਿੱਚ ਪਟਿਆਲਾ ਦੇ ਵਿੱਚ ਰਹਿੰਦੇ ਸੀ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਪਰ ਉਹ ਪਟਿਆਲਾ ਦੇ ਵਿੱਚ ਰਹਿੰਦੇ ਸੀਗੇ। ਉਹਨਾਂ ਦਾ ਮੰਨਣਾ ਸੀਗਾ ਕਿ ਖਾਲਸਾ ਰਾਜ ਪੂਰੀ ਦੁਨੀਆ ਤੇ ਆ, ਖਾਲਸਾ ਰਾਜ ਹਰ ਪਾਸੇ ਆ, ਖਾਲਸੇ ਰਾਜ ਦੀ ਕੋਈ ਸਰਹੱਦ ਨਹੀਂ ਹੁੰਦੀ। ਪਰ ਇਹ ਸਿੱਖ ਰਾਜ ਦੀ ਇੱਥੇ ਤੱਕ ਸਰਹੱਦ ਸੀ। ਹੁਣ ਆਪਾਂ ਅੱਗੇ ਵੱਲ ਤੁਹਾਨੂੰ ਲੈ ਚੱਲਦੇ ਕਿ ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਨਿਸ਼ਾਨ ਸਾਹਿਬ ਲਗਾਇਆ ਉਸ ਦੇ ਉੱਤੇ ਕੀ ਲਿਖਿਆ ਹੋਇਆ ਸੀਗਾ ਤੇ ਕਿਸ ਚੀਜ਼ ਦਾ ਬਣਿਆ ਹੋਇਆ ਸੀਗਾ ਤੇ ਇਸ ਵੇਲੇ ਉਸ ਦੇ ਕੀ ਹਾਲਾਤ ਨੇ। ਨਾਲ ਨਾਲ ਤੁਹਾਨੂੰ ਸਤਲੁਜ ਦਰਿਆ ਵੀ ਆਪਾਂ ਦਿਖਾਉਂਦੇ ਚੱਲਾਂਗੇ। ਤਾਂ ਅਸੀਂ ਇਸ ਵੇਲੇ ਉਸ ਨਿਸ਼ਾਨ ਸਾਹਿਬ ਦੇ ਕੋਲ ਪਹੁੰਚ ਚੁੱਕੇ ਹਾਂ ਜਿੱਥੇ ਸਿੱਖ ਰਾਜ ਦੀ ਸਰਹੱਦ ਸੀਗੀ। ਹਾਲਾਂਕਿ ਇੱਥੇ ਕੁੱਲ ਜਿਹੜੀਆਂ ਦੋ ਸੌ ਬਤਾਲੀ ਪੌੜੀਆਂ ਚੜ੍ਹ ਕੇ ਇੱਥੇ ਉੱਪਰ ਆਉਣਾ ਪੈਂਦਾ। ਪਹਿਲੇ ਇੱਥੇ ਰਸਤਾ ਨਹੀਂ ਹੁੰਦਾ ਸੀਗਾ, ਪਰ ਬੀਤੇ ਦਿਨ ਕੁਝ ਸਿੱਖ ਜਥੇਬੰਦੀਆਂ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਗਿਆ।
ਕਾਫੀ ਲੰਬਾ ਸਮਾਂ ਜਿਹੜਾ ਉਹਨਾਂ ਦਾ ਪ੍ਰੋਗਰਾਮ ਪ੍ਰੋਟੈਸਟ ਚੱਲਿਆ, ਤਾਂ ਉਸ ਦੇ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਥੇ ਜਿਹੜੇ ਆ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਤੇ ਪੌੜੀਆਂ ਪ੍ਰੋਪਰ ਬਣਾ ਕੇ ਇਸ ਨੂੰ ਆਲੇ ਦੁਆਲੇ ਸਿਕਿਉਰ ਕਰ ਦਿੱਤਾ ਗਿਆ। ਬੈਰੀਕੇਟਿੰਗ ਟਾਈਪ ਜਿਹੜੇ ਆ ਦੇਖ ਸਕਦੇ ਤੁਸੀਂ, ਤਾਰਾਂ ਲਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰੀਕੇ ਦਾ ਇਸ ਨੂੰ ਕੋਈ ਨੁਕਸਾਨ ਜਿਹੜਾ ਨਾ ਪਹੁੰਚੇ। ਨਿਸ਼ਾਨ ਸਾਹਿਬ ਵੱਲ ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰ ਦਿਖਾ ਦੇਵੇ, ਉਸ ਦੇ ਉੱਤੇ ਲਿਖਿਆ ਹੈ ਅਕਾਲ ਸਹਾਇ ਸਰਕਾਰੇ ਖਾਲਸਾ। ਜਿਹੜਾ ਆ ਸਰਕਾਰੇ ਖਾਲਸਾ ਮਤਲਬ ਇੱਥੋਂ ਲੈ ਕੇ ਲਾਹੌਰ, ਪਿਸ਼ਾਵਰ, ਮੁਲਤਾਨ, ਜੰਮੂ ਕਸ਼ਮੀਰ, ਲੇਹ ਲਦਾਖ ਤੱਕ ਜਿਹੜਾ ਖਾਲਸਾ ਦਾ ਰਾਜ ਸੀਗਾ ਤੇ ਬਾਰਾਂ ਜਿਹੜੀਆਂ ਸਿੱਖ ਮਿਸਲਾਂ ਸੀਗੀਆਂ, ਉਹਨਾਂ ਮਿਸਲਾਂ ਨੂੰ ਆਪਣੇ ਵਿੱਚ ਰਲਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕੀਤਾ ਸੀ। ਜਿਹੜੇ ਛੋਟੇ ਛੋਟੇ ਰਾਜੇ ਹੁੰਦੇ ਸੀ ਉਸ ਵੇਲੇ ਕੀ ਹੁੰਦਾ ਸੀਗਾ ਕਿ ਜਿਹੜੇ ਛੋਟੇ ਰਾਜੇ ਹੁੰਦੇ ਸੀਗੇ ਉਹ ਜਿਹੜੇ ਮੌਕੇ ਦੇ ਵੱਡੇ ਰਾਜੇ ਸੀ ਉਹਨਾਂ ਨੂੰ ਹਰਜਾਨਾ ਭਰਦੇ ਹੁੰਦੇ ਸੀ ਜਾਂ ਉਹਨਾਂ ਨੂੰ ਕਹਿ ਸਕਦੇ ਕਿ ਇੱਕ ਟੈਕਸ ਦਿੰਦੇ ਹੁੰਦੇ ਸੀਗੇ ਤਾਂ ਕਿ ਜਿਹੜੇ ਵੱਡੇ ਰਾਜੇ ਉਹਨਾਂ ਛੋਟੇ ਰਾਜਿਆਂ ਦੀ ਰੱਖਿਆ ਕਰ ਸਕਣ। ਤਾਂ ਇਸੇ ਤਰੀਕੇ ਨਾਲ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਮਿਸਲਾਂ ਨੂੰ ਆਪਣੇ ਆਪਣੇ ਕਹਿ ਸਕਦੇ ਕਿ ਆਪਣੇ ਰਾਜ ਦੇ ਵਿੱਚ ਮਿਲਾ ਲਿਆ ਤੇ ਉਹਨਾਂ ਦੀ ਸੁਰੱਖਿਆ ਕਰਦੀ ਹੁੰਦੀ ਸੀਗੀ। ਉਹਨਾਂ ਦੀ ਸਿਕਿਉਰਿਟੀ ਦਾ ਜਿਹੜਾ ਸਾਰਾ ਸੀਗਾ ਜ਼ਿੰਮੇਵਾਰੀ ਜਿਹੜੀ ਉਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਕੋਲ ਹੁੰਦੀ ਸੀ ਤੇ ਬਹੁਤ ਵੱਡਾ ਜਿਹੜਾ ਇੱਕ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਾਇਮ ਕੀਤਾ ਸੀਗਾ। ਦੂਸਰੇ ਪਾਸੇ ਅੰਗਰੇਜ਼ਾਂ ਦਾ ਰਾਜ ਸੀਗਾ ਇੱਧਰੋਂ, ਕਿਉਂਕਿ ਸੰਧੀ ਹੋ ਗਈ ਤਾਂ ਦਰਿਆ ਦੇ ਪਰਲੇ ਪਾਸੇ ਉਹ ਸਾਰਾ ਇੱਕ ਵੱਡਾ ਅੰਗਰੇਜ਼ਾਂ ਦਾ ਰਾਜ ਸੀ। ਤੇ ਜਿਹੜੇ ਮਾਲਵੇ ਦੇ ਵਿੱਚ ਰਿਆਸਤਾਂ ਸੀਗੀਆਂ, ਜੀਂਦ ਰਿਆਸਤ, ਪਟਿਆਲਾ ਰਿਆਸਤ, ਨਾਭਾ ਰਿਆਸਤ, ਫਰੀਦਕੋਟ ਰਿਆਸਤ ਜਾਂ ਹੋਰ ਵੀ ਛੋਟੀਆਂ ਰਿਆਸਤਾਂ ਕਾਫੀ ਸਾਰੀਆਂ ਸੀ, ਕਿਉਂਕਿ ਜਿਹੜੀਆਂ ਪਹਿਲਾਂ ਨਾਮ ਲਈਆਂ ਸਾਰੀਆਂ ਵੱਡੀਆਂ ਰਿਆਸਤਾਂ ਸੀ। ਇਹਨਾਂ ਸਾਰਿਆਂ ਨੇ ਸਹਾਰਾ ਲਿਆ ਅੰਗਰੇਜ਼ਾਂ ਦਾ। ਜੇ ਅੰਗਰੇਜ਼ਾਂ ਦਾ ਸਹਾਰਾ ਨਾ ਲੈਂਦੇ, ਸਿੱਖ ਰਾਜ ਦੇ ਵਿੱਚ ਸ਼ਾਮਲ ਹੋ ਜਾਂਦੇ ਤਾਂ ਸਿੱਖ ਰਾਜ ਵੱਖਰਾ ਹੀ ਹੋਣਾ ਸੀਗਾ, ਹੁਣ ਤੱਕ ਜਿਹੜਾ ਕਾਇਮ ਰਹਿਣਾ ਸੀ, ਇਸ ਨੂੰ ਕੋਈ ਤੋੜ ਨਹੀਂ ਸੀ ਸਕਦਾ। ਦੂਸਰਾ ਨੰਬਰ ਇਹ ਜਿਹੜਾ ਪੰਜਾਬ, ਇਹ ਪੰਜਾਬ ਰਹਿਣਾ ਸੀਗਾ, ਦਿੱਲੀ ਤੋਂ ਪਰੇ, ਦਿੱਲੀ ਦੇ ਜਿਹੜੇ ਬਾਕੀ ਸਟੇਟਾਂ ਉਹ ਤੇ ਇੱਧਰ ਦਿੱਲੀ ਤੋਂ ਉਰਲੇ ਪਾਸੇ ਤੋਂ ਲੈ ਕੇ ਜਿਹੜਾ ਆ ਗੱਲ ਕਰ ਲਈਏ ਮੁਲਤਾਨ ਤੱਕ ਫਿਰ ਪੰਜਾਬ ਜਿਹੜਾ ਹੋਣਾ ਸੀ ਤੇ ਸੀਗਾ ਵੀ ਪਹਿਲਾਂ ਪੰਜਾਬ ਹੀ ਇਹ, ਪਰ ਇਸ ਨੂੰ ਜਿਹੜਾ ਉਹ ਵੰਡ ਦਿੱਤਾ ਗਿਆ। ਸਾਡੇ ਨਾਲ ਇੱਥੇ ਬਾਪੂ ਜੀ ਮੌਜੂਦ ਨੇ, ਇੱਥੇ ਲੋਕਲ ਪਿੰਡ ਦੇ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਪੂ ਜੀ, ਤੁਸੀਂ ਪਹਿਲੀ ਵਾਰ ਆਏ ਉੱਥੇ ਜਾਂ ਕਿਵੇਂ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਥੇ ਪਹਿਲੀ ਵਾਰੀ ਆਏ।
ਠੀਕ, ਕਿਵੇਂ ਲੱਗ ਰਿਹਾ? ਕਿਉਂਕਿ ਪਹਿਲਾਂ ਚੜ੍ਹਨ ਦੇ ਕੋਈ ਚੰਗੇ ਪ੍ਰਬੰਧ ਵੀ ਨਾ ਸੀਗੇ।
ਪਹਿਲ ਹਾਂਜੀ, ਪਹਿਲਾਂ ਕੋਈ ਰਸਤਾ ਨਹੀਂ ਸੀ ਇੱਥੇ ਹੁਣ ਮੈਂ ਅੱਜ ਰੋਪੜ ਤੋਂ ਰੋਪੜ ਗਿਆ ਸੀ ਕਿਸੇ ਕੰਮ ਉੱਥੋਂ ਮੈਂ ਆਂਦਾ, ਮੈਂ ਕਿਹਾ ਅੱਜ ਦਰਸ਼ਨ ਕਰਕੇ ਚੱਲਣਾ ਇਸ ਸਥਾਨ ਦੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਚਰਨ ਪਏ, ਜਿੱਥੇ ਅੰਗਰੇਜ਼ਾਂ ਦੇ ਨਾਲ ਸੰਧੀ ਹੋਈ ਇਹ ਮੈਂ ਸਥਾਨ ਦੇਖ ਕੇ ਚੱਲਣਾ ਤੇ ਅੱਗੇ ਅੱਜਾ ਪਹਿਲਾਂ ਤਾਂ ਕੋਈ ਰਸਤਾ ਹੀ ਨਹੀਂ ਸੀ, ਹੁਣ ਰਸਤਾ ਬਹੁਤ ਵਧੀਆ ਬਣ ਗਿਆ, ਪੌੜੀਆਂ ਲੱਗ ਗਈਆਂ, ਸਿਆਣਿਆਂ ਨੂੰ ਵੀ ਬੱਚਿਆਂ ਨੂੰ ਵੀ ਜਿਹੜੀ ਚੱਲਣ ਦੀ ਬਹੁਤ ਸੁਵਿਧਾ ਹੋ ਗਈ।
ਜੀ। ਜੀ। ਜੀ, ਜੀ ਜੀ ਜੀ, ਜੀ, ਜੀ। ਜੀ, ਜੀ, ਜੀ
ਬਹੁਤ ਸੋਹਣਾ ਉੱਪਰ ਜਗ੍ਹਾ ਜਿਹੜੀ ਬਣਾਈ ਗਈ ਹੈ, ਉੱਪਰ ਸ਼ੈੱਡ ਬਣਾਇਆ ਗਿਆ ਹੈ ਰਹਿਣ ਵਾਸਤੇ, ਦੇਖਣ ਵਾਸਤੇ ਬਹੁਤ ਵਧੀਆ ਨਿਸ਼ਾਨ ਸਾਹਿਬ ਤੇ ਹੋਰ ਜੋ ਜਿੰਨਾ ਵੀ ਪ੍ਰਬੰਧ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ।
ਜੀ ਜੀ ਜੀ, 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 ਜੀ ਜੀ ਬਿਲਕੁਲ ਜੀ। ਤਾਂ ਬਾਪੂ ਜੀ ਕਿੰਨੀ ਉਮਰ ਹੋ ਗਈ ਜੀ ਆਪਣੀ?
ਮੇਰੀ ਉਮਰ ਸੱਤਰ ਸਾਲ ਹੋ ਗਈ ਜੀ।
ਤੇ ਬਾਪੂ ਜੀ ਕਿੰਨਾ ਕੁ ਸਮਾਂ ਲੱਗ ਗਿਆ ਉੱਪਰ ਆਉਂਦਿਆਂ ਨੂੰ, ਕਿਉਂਕਿ ਕਾਫੀ ਉਚਾਈ ਦੇ ਉੱਤੇ ਸਥਿਤ ਹੈ ਜੀ ਇਹ?
ਉੱਪਰ ਕੋ ਤਕਰੀਬਨ ਪੱਚੀ ਕੁ ਮਿੰਟ ਲੱਗੇ ਜੀ ਉੱਪਰ ਚੱਲ ਕੇ ਆਉਣ ਨੂੰ।
ਜੀ। ਤੇ ਬਾਪੂ ਜੀ ਅੱਜ ਮਾਣ ਕਿੰਨਾ ਕੁ ਮਹਿਸੂਸ ਹੋ ਰਿਹਾ?
ਹਾਂਜੀ,
ਤੁਸੀਂ ਬਿਲਕੁਲ ਜੜ੍ਹਾਂ ਦੇ ਵਿੱਚ ਰਹਿ ਰਹੇ ਹੋ ਹਨਾ, ਖਾਲਸਾ ਰਾਜ ਦੀਆਂ ਸਾਡਾ ਇਤਿਹਾਸ ਆ, ਮਾਣ ਮੱਤਾ ਇਤਿਹਾਸ ਆ ਕਿ ਜਿੱਥੇ ਇੱਥੇ ਭਾਰਤ ਦਾ ਜੇ ਗੱਲ ਕਰ ਲਈਏ ਜਾਂ ਪੰਜਾਬ ਦੇ ਵਿੱਚ ਗੱਲ ਕਰ ਲਈਏ, ਜਿੱਥੇ ਕੋਈ ਸਿਰ ਨਾ ਸੀ ਚੁੱਕਦਾ ਜਾਬਰਾਂ ਦੇ ਖਿਲਾਫ ਜਾਂ ਗੱਲ ਕਰ ਲਈ ਜਾਂ ਮੌਕੇ ਦੇ ਉਸ ਵੇਲੇ ਜਿਹੜੀ ਜ਼ਬਰ ਕਰਨ ਹਕੂਮਤ ਆਉਂਦੀ ਹੁੰਦੀ ਸੀ, ਚਾਹੇ ਉਹ ਮੁਗਲ ਸੀਗੇ ਨਾ, ਚਾਹੇ ਤੁਰਕ ਸੀਗੇ ਹਨਾ, ਉਹਨਾਂ ਸਾਹਮਣੇ ਕੋਈ ਸਿਰ ਨਾ ਸੀ ਚੁੱਕਦਾ।
ਬਹੁਤ ਮੈਂ ਹਾਂਜੀ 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 ਹਾਂਜੀ
ਪਰ ਦਸਵੇਂ ਪਾਤਸ਼ਾਹ ਜਿਹੜੇ ਆ, ਦਸਮ ਪਿਤਾ ਨੇ ਦੇਖੋ ਕਿਸ ਤਰ੍ਹਾਂ ਦੀ ਤਾਕਤ ਭਰੀ ਕਿ ਰਾਜ ਕਾਇਮ ਕਰਤਾ, ਕਿ ਲੋਕਾਂ ਨੂੰ ਜਗਾ ਦਿੱਤਾ ਕਿ ਤੁਸੀਂ ਵੀ ਰਾਜ ਕਰ ਸਕਦੇ ਹੋ।
ਹਾਂਜੀ ਹਾਂਜੀ
ਜਿਨ੍ਹਾਂ ਨੇ ਕਦੇ ਰਾਜ ਬਾਰੇ ਸੋਚਿਆ ਨਹੀਂ ਸੀ, ਉਹ ਜਦੋਂ ਮਹਾਰਾਜ ਨੇ ਵੀ ਰਾਜ ਕਿਹਾ ਵੀ ਤੁਹਾਨੂੰ ਦੱਸੋ ਕਿੱਥੋਂ ਤੱਕ ਰਾਜ ਚਾਹੀਦਾ, ਵੀ ਪੂਰਾ ਤੁਹਾਨੂੰ ਪੂਰੀ ਦੁਨੀਆ ਦਾ ਰਾਜ ਦਿੰਦੇ, ਉਹ ਕਹਿੰਦੇ ਸਾਨੂੰ ਤਾਂ ਬਸ ਮਹਾਰਾਜ ਤਾਂ ਵੀ ਐਵੇਂ ਕਰਦੇ, ਸਾਨੂੰ ਤਾਂ ਥੋੜ੍ਹਾ ਬਹੁਤਾ ਦੇ ਦਿਓ ਇੱਥੇ ਤੱਕ ਰਹੇ, ਹਨਾ ਜੀ।
ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ?
ਬਹੁਤ ਮਾਣ ਮਹਿਸੂਸ ਹੋਇਆ ਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ।
ਜੀ।
ਇੱਕ ਮੈਨੂੰ ਆਪਣੇ ਇਤਿਹਾਸ 'ਤੇ ਗੁਰੂ ਗੋਬਿੰਦ ਸਿੰਘ ਜੀ 'ਤੇ ਬਹੁਤ, ਅਸੀਂ ਤਾਂ ਉਹਨਾਂ ਦੇ ਰੋਮ ਵੀ ਸਾਡੇ ਉਹਨਾਂ ਦੇ ਨਹੀਂ ਬਰਾਬਰ ਨਹੀਂ ਹੈ।
ਹੂੰ ਬਿਲਕੁਲ ਜੀ, ਬਿਲਕੁਲ ਦੇਣਦਾਰ ਆ ਜੀ ਆਪਾਂ ਸਾਰੇ ਜੀ।
ਇਸ ਕਰਕੇ ਅਸੀਂ ਦੇਣਦਾਰ ਹਾਂ ਜਿਨ੍ਹਾਂ ਨੇ ਸਾਨੂੰ ਸਿੱਖ ਕੌਮ ਨੂੰ, ਖਾਲਸਾ ਕੌਮ ਨੂੰ ਇੱਕ ਜਿਊਣ ਦਾ, ਆਪਣੇ ਪਰਿਵਾਰ ਵਾਰ ਕੇ ਸਾਨੂੰ ਜੀਣ ਦਾ ਮੌਕਾ ਦਿੱਤਾ।
ਹੂੰ ਹੂੰ
ਅਸੀਂ ਬਹੁਤ ਖੁਸ਼ੀ ਨਾਲ ਜੀ ਰਹੇ ਹਾਂ।
ਹੂੰ
ਗੁਰੂ ਗੋਬਿੰਦ ਸਿੰਘ ਦੀਆਂ ਦਾਤਾਂ ਅਸੀਂ ਜਨਮਾਂ ਜਨਮਾਂ ਤੱਕ ਲੇਖੇ ਨਹੀਂ ਦੇ ਸਕਦੇ।
ਜੀ ਬਾਬਾ ਜੀ, ਹੁਣ ਤੁਸੀਂ ਜਦੋਂ ਘਰੇ ਜਾਓਗੇ ਨੌਜਵਾਨਾਂ ਨੂੰ ਦੱਸੋਗੇ ਇਸ ਚੀਜ਼ ਬਾਰੇ ਜੀ ਵੀ ਭਾਈ ਮੈਂ ਉੱਥੇ ਜਾ ਕੇ ਆਇਆ, ਜਾਓ ਉੱਥੇ ਸਾਂਭੋ ਆਪਣੀ ਵਿਰਾਸਤ ਨੂੰ ਜੀ।
ਹਾਂਜੀ, ਬਹੁਤ। ਹਾਂਜੀ ਬਈ ਜੀ, ਮੈਂ ਇੱਕ ਇੱਕ ਨੌਜਵਾਨਾਂ ਦਾ ਇਕੱਠ ਕਰਕੇ ਵੀ ਜਿੱਥੇ ਕਿਤੇ ਇਕੱਠ ਹੋਇਆ ਵੀ, ਮੈਂ ਉੱਥੇ ਇਹ ਗੱਲ ਬੜੇ ਚਾਅ ਨਾਲ ਕਵਾਂਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਉੱਥੇ ਸੰਧੀ ਦਾ ਝੰਡਾ ਲੱਗਿਆ ਹੋਇਆ, ਉਹ ਅਸਥਾਨ ਨੂੰ ਜਾ ਕੇ ਦੇਖੋ, ਉੱਥੇ ਬੜਾ ਚਾਅ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ।
ਹੂੰ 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 ਤੇ ਇਸ ਤੋਂ ਪਹਿਲਾਂ ਤੁਹਾਡਾ ਕਦੇ ਮਨ ਕਰਦਾ ਹੁੰਦਾ ਸੀਗਾ ਇੱਥੇ ਆਉਣ ਨੂੰ ਜਾਂ ਕਿੰਨਾ ਕੁ ਪਤਾ ਸੀ?
ਹਾਂਜੀ। ਮਨ ਤਾਂ ਕਰਦਾ, ਮਨ ਮਨ ਤਾਂ ਕਰਦਾ ਸੀ, ਦੂਰੋਂ ਨਿਸ਼ਾਨ ਸਾਹਿਬ ਇਹ ਝੰਡਾ ਜੋ ਲੱਗਿਆ ਉਹ ਦਿਖਦਾ ਸੀ ਥੱਲਿਓਂ, ਪਰ ਇੱਥੇ ਆਉਣ ਦਾ ਕੋਈ ਸਾਧਨ ਨਹੀਂ ਸੀ, ਪੌੜੀਆਂ ਚੜ੍ਹ ਨਹੀਂ ਸਕਦੇ, ਜਗ੍ਹਾ ਨਹੀਂ ਸੀ ਕੋਈ ਜਾਣ ਵਾਸਤੇ।
ਹੂੰ
ਹੁਣ ਤਾਂ ਬਹੁਤ ਸੋਹਣੀ ਜਗ੍ਹਾ ਬਣ ਗਈ, ਸਰਕਾਰਾਂ ਨੇ ਪੈਸੇ ਖਰਚ ਕੇ ਬਹੁਤ ਵਧੀਆ ਜਗ੍ਹਾ ਬਣਾਤੀ ਰਹਿਣ ਸਹਿਣ।
ਖਾਲਸਾ ਜੀ, ਸਿਰ ਕਿੰਨਾ ਕੁ ਉੱਚਾ ਹੁੰਦਾ ਸੀ ਜਦੋਂ ਪਹਿਲਾਂ ਥੱਲੇ ਵੀ ਦੇਖ ਕੇ ਲੰਘਦੇ ਹੁੰਦੇ ਸੀ?
ਸਿਰ ਤਾਂ ਇਹ ਇਹ ਇੱਕ ਇਤਿਹਾਸ ਹੈ ਜੀ।
ਜੀ।
ਮਹਾਰਾਜਾ ਰਣਜੀਤ ਸਿੰਘ ਇੱਕ ਬਹੁਤ ਬਹੁਤ ਬੜੀ ਮਹਾਨ ਹਸਤੀ ਹੋਈ ਹੈ, ਜੋ ਆਪਣਾ ਇੱਕ ਸਿੱਖ ਰਾਜ, ਪੰਜਾਬ ਰਾਜ ਕਾਇਮ ਕਰਕੇ ਅੱਜ ਸਾਨੂੰ ਜੀਣ ਦੇ ਇਹ ਜਿੰਨੀਆਂ ਸੁਵਿਧਾਵਾਂ ਦਿੱਤੀਆਂ ਬਾਬਾ ਬੰਦਾ ਸਿੰਘ ਬਹਾਦਰ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ ਦਾ, ਸਾਨੂੰ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਇੱਦਾਂ ਦੇ ਸੂਰਮੇ, ਇੱਦਾਂ ਦੇ ਯੋਧੇ ਜਿਨ੍ਹਾਂ ਨੇ ਆਪਣਾ ਸਿੱਖ ਰਾਜ, ਪੰਜਾਬ ਰਾਜ ਕਾਇਮ ਕੀਤਾ, ਉਹ ਸਾਨੂੰ ਅੱਜ ਜੀਣ ਦਾ ਮੌਕਾ ਦਿੱਤਾ ਹੋਇਆ।
ਜੀ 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 ਤੇ ਖਾਲਸਾ ਜੀ, ਜਿਸ ਤਰੀਕੇ ਨਾਲ ਇੱਧਰ ਸ਼ਿਵਾਲਿਕ ਦੀਆਂ ਪਹਾੜੀਆਂ ਇਹਨਾਂ ਨੂੰ ਹਨਾ ਕਿਹਾ ਜਾਂਦਾ ਬਣੀਆਂ ਹੋਈਆਂ, ਤਾਂ ਇਹਨਾਂ ਵਿੱਚ ਵੀ ਕਹਿ ਸਕਦੇ ਕਿ ਇਹਨਾਂ ਵਿੱਚੋਂ ਵੀ ਸਿੰਘ ਲੰਘਦੇ ਹੋਣਗੇ ਖਰੇ ਉਸ ਵੇਲੇ ਜੀ?
ਹਾਂਜੀ, ਸ਼ਿਵਾਲਿਕ ਦੀਆਂ। ਹਾਂਜੀ ਹਾਂਜੀ, ਸਿੰਘ ਬਹੁਤ ਆਸਾਨ ਜਗ੍ਹਾ ਇੱਦਾਂ ਦੀਆਂ ਹੈਗੀਆਂ ਸ਼ਹੀਦਾਂ ਦੀਆਂ, ਸਿੰਘਾਂ ਦੀਆਂ, ਜੋ ਇਹਨਾਂ ਪਹਾੜੀਆਂ, ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਰਹਿ ਕੇ ਲੁਕ ਲੁਕ ਕੇ ਉਹਨਾਂ ਉਹਨਾਂ ਸਮਿਆਂ ਵਿੱਚ ਜ਼ਾਲਮਾਂ ਤੇ ਡਰਦੇ ਲੁਕ ਲੁਕ ਕੇ ਵੀ ਸਿੰਘ ਆਪਣੇ ਜਿੱਥੇ ਕਿਤੇ ਦਾਅ ਲੱਗਦਾ ਸੀ, ਉਹਨਾਂ ਮੁਗਲਾਂ ਦੇ ਅਤਿਆਚਾਰ ਤੋਂ, ਮਜ਼ਲੂਮਾਂ ਨਾਲ ਅਤਿਆਚਾਰ ਹੁੰਦਾ।
ਹੂੰ ਜਾਂ ਫਿਰ ਉਹਨਾਂ ਨਾਲ ਲੜਨ ਲਈ ਜਿੱਦਾਂ ਗੁਰੀਲਾ ਵਾਰ ਅਪਣਾਇਆ ਹੋਇਆ ਸੀਗਾ ਜਦੋਂ ਅਬਦਾਲੀ ਨੂੰ ਲੁੱਟਦੇ ਹੁੰਦੇ ਸੀਗੇ ਲੰਘਦੇ ਹੋਏ, ਤਾਂ ਮੈਨੂੰ ਲੱਗਦਾ ਜਿਹੜੇ ਜੰਗਲਾਂ ਵਿੱਚ ਸਿੰਘ ਰਹਿੰਦੇ ਸੀ ਫਿਰ ਇਸੇ ਤਰੀਕੇ ਨਾਲ ਉਹ ਬਣਾ ਲੈਂਦੇ ਸੀਗੇ, ਫਿਰ ਉਹ ਰਾਤ ਨੂੰ ਖਰੇ ਨਿਕਲਦੇ ਹੁੰਦੇ ਸੀਗੇ ਜਦੋਂ ਫਿਰ ਅਬਦਾਲੀ ਨੂੰ ਲੁੱਟਣਾ ਹੁੰਦਾ ਸੀ।
ਹਾਂਜੀ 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 ਹਾਂਜੀ, ਇਸੇ ਤਰੀ ਇਸੇ ਤਰੀਕੇ ਨਾਲ। ਹਾਂਜੀ ਹਾਂਜੀ ਹਾਂਜੀ।
ਤਾਂ ਦੇਖੋ ਹਨਾ, ਚਲੋ ਬਹੁਤ ਵਧੀਆ ਅੰਕਲ ਜੀ, ਬਹੁਤ ਤੁਹਾਡੇ ਨਾਲ ਮਤਲਬ ਗੱਲ ਕਰਕੇ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ। ਸੋ ਸੋ ਇਹ ਮਹਾਰਾਜਾ ਰਣਜੀਤ ਸਿੰਘ ਦੇ ਜੋ ਸਿੱਖ ਰਾਜ ਦੇ ਦਾ ਜਿਹੜਾ ਝੰਡਾ ਆ, ਉਸਦਾ ਮਤਲਬ ਕਿ ਸਿੱਖ ਰਾਜ ਦਾ ਪ੍ਰਤੀਕ ਹੈ ਇਹ ਝੰਡਾ, ਤੇ ਬਹੁਤ ਮਹੱਤਤਾ ਵਾਲੀ ਜਿਹੜੀ ਆ ਥਾਂ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਰੋਪੜ, ਇਹ ਰੂਪਨਗਰ ਪੈ ਜਾਂਦਾ, ਰੋਪੜ ਦਾ ਇਲਾਕਾ ਆ ਸਾਰਾ। ਦੇਖੋ ਕਿੰਨਾ ਸੋਹਣਾ ਲੱਗਦਾ, ਇੱਧਰਲੇ ਪਾਸੇ ਪਹਾੜੀਆਂ ਘਰ ਨੇ ਆ, ਸਤਲੁਜ ਦਰਿਆ ਵਹਿ ਰਿਹਾ। ਉਸ ਵੇਲੇ ਇਹ ਸਤਲੁਜ ਦਰਿਆ ਦੇ ਵਿੱਚ ਬੇੜੀਆਂ ਦਾ ਪੁਲ ਬਣਾਇਆ ਸੀਗਾ। ਫਿਰ ਜਿਹੜਾ ਲਾਰਡ ਵਿਲੀਅਮ ਬੈਂਕਟ ਹੈ, ਬੈਂਟਿਕ ਹੈ, ਫਿਰ ਉਹ ਇੱਧਰਲੇ ਪਾਸੇ ਆਇਆ ਸੀਗਾ। ਤੇ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਛੱਬੀ ਅਕਤੂਬਰ ਨੂੰ ਉੱਨੀ ਸੌ ਇਕੱਤੀ ਨੂੰ ਉੱਧਰਲੇ ਪਾਸੇ ਜਾਂਦੇ ਆ, ਫਿਰ ਬੈਂਟਿਕ ਜਿਹੜਾ ਆ ਉਹ ਇੱਧਰਲੇ ਪਾਸੇ ਆਉਂਦਾ ਆ। ਫਿਰ ਆਪਣੇ ਆਪਣੀਆਂ ਫੌਜਾਂ ਦੇ ਜੌਹਰ ਦਿਖਾਏ ਜਾਂਦੇ ਆ। ਫਿਰ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਆ ਉਹ ਸੰਧੀ ਕਰ ਲਈ ਜਾਂਦੀ, ਸਮਝੌਤਾ ਕਰ ਲਿਆ ਜਾਂਦਾ ਆ ਕਿ ਭਾਈ ਤੁਸੀਂ ਉੱਧਰ ਰਹੋਗੇ, ਅਸੀਂ ਉੱਧਰ ਰਹਾਂਗੇ, ਤੁਹਾਡੇ ਰਾਜ ਨੂੰ ਅਸੀਂ ਨਹੀਂ ਛੇੜਦੇ, ਅਸੀਂ ਤੁਹਾਡੇ ਰਾਜ 'ਚ ਐਂਟਰ ਨਹੀਂ ਹੁੰਦੇ, ਤੇ ਦੋਵਾਂ ਦੀ ਆਪਸ ਦੇ ਵਿੱਚ ਸੰਧੀ ਹੋ ਜਾਂਦੀ। ਤਾਂ ਮਹਾਰਾਜਾ ਰਣਜੀਤ ਸਿੰਘ ਦਾ ਇੱਥੇ ਤੱਕ ਰਾਜ ਕਾਇਮ ਆ। ਪਰ ਇਹ ਸੰਧੀ ਇਸੇ ਕਰਕੇ ਹੋਈ ਹੈ ਜੇ ਨਾਭਾ ਪਟਿਆਲਾ ਦੇ ਜੋ ਰਾਜੇ ਸੀਗੇ, ਜੀਂਦ ਦੇ ਰਾਜੇ ਸੀਗੇ, ਰਿਆਸਤਾਂ ਸੀਗੀਆਂ, ਉਹਨਾਂ ਨੇ ਚਾਹਿਆ, ਉਹਨਾਂ ਨੇ ਅੰਗਰੇਜ਼ਾਂ ਦੀ ਛਾਂ ਲੈਣੀ ਚਾਹੀ। ਜੇ ਉਹ ਅੰਗਰੇਜ਼ਾਂ ਦੀ ਛਾਂ ਲੈ ਨਹੀਂ ਲੈਣਾ ਚਾਹੁੰਦੇ, ਜੇ ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲ ਜਾਂਦੇ ਤਾਂ ਸਿੱਖ ਰਾਜ ਦਿੱਲੀ ਤੱਕ ਪਹੁੰਚ ਜਾਣਾ ਸੀ। ਫਿਰ ਅੰਗਰੇਜ਼ ਕਦੋਂ ਦੇ ਭੱਜ ਜਾਣੇ ਸੀ? ਅੰਗਰੇਜ਼ ਤਾਂ ਇੱਥੇ ਇੰਨਾ ਟਾਈਮ ਰੁਕਣੇ ਨਾ ਸੀਗੇ, ਕਿਉਂਕਿ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਤਾਕਤ ਦਾ ਪਤਾ ਲੱਗ ਗਿਆ ਸੀ ਬੇ ਮਹਾਰਾਜਾ ਰਣਜੀਤ ਸਿੰਘ ਦੀ ਤਾਕਤ ਕੀ ਆ। ਹਾਲਾਂਕਿ ਬਾਅਦ ਵਿੱਚ ਧੋਖੇ ਨਾਲ ਕਿਸ ਤਰੀਕੇ ਨਾਲ ਰਾਜ ਜਿਹੜਾ ਆ ਉਹ ਖਤਮ ਕੀਤਾ ਗਿਆ, ਉਹ ਸਾਰਿਆਂ ਨੂੰ ਪਤਾ। ਮਹਾਰਾਜਾ ਦਲੀਪ ਮਹਾਰਾਜਾ ਜੋ ਮਹਾਰਾਜਾ ਦਲੀਪ ਸਿੰਘ ਸੀਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਲੈ ਕੇ ਉਹਨਾਂ ਨੂੰ ਬਹਿਲਾਇਆ ਫੁਸਲਾਇਆ ਗਿਆ ਕਿਸ ਤਰੀਕੇ ਨਾਲ, ਤੇ ਉਹ ਸਾਰਾ ਕੁਝ ਆਪਾਂ ਇਤਿਹਾਸ ਦਾ ਇੱਕ ਬਹੁਤ ਵੱਡਾ ਪੰਨਾ ਆ ਜਿਹੜਾ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ, ਰਹਿੰਦੀ ਦੁਨੀਆ ਤੱਕ ਨਾਮ ਰਹੂਗਾ। ਪਰ ਉਹ ਗੱਲ ਕਰ ਲਈਏ ਕਿ ਚਲੋ ਆਪਾਂ ਇਤਿਹਾਸਕਾਰ ਨਹੀਂ, ਇਸ ਕਰਕੇ ਬਹੁਤਾ ਬਹੁਤੀ ਸਾਨੂੰ ਜਾਣਕਾਰੀ ਨਹੀਂ ਹੈਗੀ ਹੈ, ਤੇ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਤਿਹਾਸ ਬਾਰੇ ਗਲਤ ਜਾਣਕਾਰੀ ਕਹਿ ਗਈ ਹੋਵੇ ਜਾਂ ਮੂੰਹ 'ਚੋਂ ਕੋਈ ਸ਼ਬਦ ਨਿਕਲਿਆ ਹੋਵੇ, ਸੋ ਸੰਗਤ ਕੋਲੋਂ ਆਪਾਂ ਸਾਰੀ ਸਿੱਖ ਜਗਤ ਕੋਲੋਂ ਮਾਫੀ ਵੀ ਮੰਗਦੇ ਹਾਂ ਉਸ ਚੀਜ਼ ਦੀ। ਪਰ ਸਾਡਾ ਮਕਸਦ ਸਿਰਫ ਇੰਨਾ ਕੁ ਸੀਗਾ ਸਿੱਖ ਰਾਜ ਦਾ ਇਹ ਇੱਕ ਥੰਬ ਦਿਖਾਉਣਾ ਕਿ ਅੱਜ ਵੀ ਕਈ ਸਦੀਆਂ ਦੇ ਬਾਅਦ ਅੱਜ ਵੀ ਇਹ ਸਿੱਖ ਰਾਜ ਦਾ ਨਿਸ਼ਾਨ ਸਾਹਿਬ ਇੱਥੇ ਝੂਲ ਰਿਹਾ, ਉਸ ਵੇਲੇ ਦਾ ਲਾਇਆ ਹੋਇਆ ਵਾ। ਤੇ ਕਿੰਨੇ ਸਾਲ ਜਿਹੜੇ ਵਿੱਚ ਹੋ ਗਏ ਤੁਸੀਂ ਆਪ ਅੰਦਾਜ਼ਾ ਲਾ ਕੇ ਦੇਖ ਲਓ, ਇੱਕ ਸੌ ਨੱਬੇ ਸਾਲ ਤੋਂ ਉੱਤੇ ਜਿਹੜੇ ਆ ਉਹ ਬਣਦੇ ਹੈਗੇ ਆ। ਤਾਂ ਅੱਜ ਦੇਖ ਸਕਦੇ ਤੁਸੀਂ ਕਿਸ ਤਰੀਕੇ ਨਾਲ ਹੁਣ ਜਿਹੜਾ ਇੱਧਰਲੇ ਪਾਸੇ ਜਿਹੜਾ ਇਹ ਕਾਫੀ ਵੱਡਾ ਜਿਹੜਾ ਖਿੱਤਾ ਹੈਗਾ ਤੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਜਿਹੜਾ ਲੱਗਿਆ।